ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਗੁੰਮ ਜਿਪ ਲਾਉਣੀ। ਇਹ ਜਿਪ ਦੋ ਤਰ੍ਹਾਂ ਲੱਗ ਜਾਂਦੀ ਹੈ। ਤਾਂ ਇਹ ਇੱਕ ਤਾਂ ਜਮਾਂ ਬਿਲਕੁਲ ਗੁੰਮ ਲੱਗਦੀ ਹੈ, ਇੱਕ ਥੋੜ੍ਹਾ ਜਿਹਾ ਅੱਧਾ ਕੁ ਇੰਚ ਦਾ ਮਾਰਜਨ ਛੱਡ ਕੇ ਲੱਗਦੀ ਹੈ। ਜਿਹੜੀ ਗੁੰਮ ਜਿਪ ਹੁੰਦੀ ਆ, ਉਹ ਦਿਖਾਈ ਨਹੀਂ ਦਿੰਦੀ ਬਿਲਕੁਲ ਵੀ, ਜਮਾਂ ਨਾਲ ਨਾਲ ਸੀਨ ਲੱਗਦੀ ਹੈ। ਤਾਂ ਇਹ ਲਾ ਕੇ ਦਿਖਾਵਾਂਗੇ ਆਪਾਂ। ਆਹ ਵਾਲਾ ਜਿਹੜਾ ਆਪਾਂ ਹੈਗਾ ਪੇਸਟਿੰਗ ਪੇਪਰ ਪ੍ਰੈਸ ਨਾਲ ਚਿਪਕਾ ਲਿਆ। ਤਾਂ ਪਹਿਲਾਂ ਆਪਾਂ ਇਹ ਅਟੈਚ ਕਰਨਾ। ਇਸ ਤਰ੍ਹਾਂ ਸੀਨ ਲਾ ਕੇ ਆਪਾਂ ਇੱਥੋਂ ਤੀਕਰ ਇੰਨੀ ਹੀ ਜਿਪ ਲਾਉਣੀ ਹੈ, ਜ਼ਿਆਦਾ ਲੰਬੀ ਜਿਪ ਨਹੀਂ ਲਾਉਣੀ। ਤਾਂ ਇੱਥੋਂ ਪੈਰ ਪੈਰ ਦਾ ਸੰਨ ਦੇ ਕੇ ਫਿਰ ਆਪਾਂ ਸੀਨ ਲਾਉਣੀ ਹੈ ਨਾਲ ਨਾਲ। ਦੋਨਾਂ ਪਾਸੇ। ਪਹਿਲਾਂ ਆਪਾਂ ਸੈਂਟਰ 'ਚ ਸੀਨ ਲਾਈ ਸੀ, ਬਿਲਕੁਲ ਬਰਾਬਰ ਕਰਕੇ ਕਰੀਜ਼ ਨਾਲ ਕਰੀਜ਼ ਮਿਲਾ ਕੇ। ਇਹਨੂੰ ਕੱਟ ਲਾਂਗੇ ਆਪਾਂ ਵਿਚਾਲੋਂ। ਤੇ ਹੁਣ ਆਪਾਂ ਜਿਪ ਲਾਉਣੀ ਆ। ਆਹ ਵਾਲਾ ਸਿੱਧਾ ਪਾਸਾ ਜਿਪ ਦਾ, ਆਹ ਪੁੱਠਾ ਪਾਸਾ, ਤਾਂ ਆਪਾਂ ਇਸ ਤਰ੍ਹਾਂ ਰੱਖ ਲੈਣੀ ਆ ਤਾਂ ਕਿ ਆਪਾਂ ਨੂੰ ਪਤਾ ਲੱਗਦਾ ਰਹੇ ਸਿੱਧਾ ਪਾਸਾ। ਜਿਹੜਾ ਸਿੱਧਾ ਪਾਸਾ ਆਪਾਂ ਇੱਧਰਲੇ ਪਾਸੇ ਰੱਖਣਾ, ਤਾਂ ਐਂ ਬਿਲਕੁਲ ਨਾਲ ਲਾ ਕੇ ਕੇਰਾਂ ਆਪਾਂ ਸੀਨ ਲਾ ਲਾਂਗੇ।
ਇਸੇ ਤਰ੍ਹਾਂ ਆਪਾਂ ਦੂਸਰੇ ਪਾਸੇ ਵੀ ਐਂ ਲਾ ਲਾਂਗੇ ਸੀਨ ਨਾਲ ਨਾਲ। ਇਹਨੂੰ ਪੈਰ ਨੂੰ ਚੱਕ ਕੇ ਆਪਾਂ ਇੱਧਰ ਰੱਖ ਲਾਂਗੇ, ਤਾਂ ਇੱਧਰ ਸਿਉਣ ਲਾਵਾਂਗੇ। ਇਸ ਤਰ੍ਹਾਂ ਆਪਾਂ ਸੀਨ ਲਾ ਲਈ ਹੈ। ਹੁਣ ਆਪਾਂ ਫੁੱਟ ਨੂੰ ਬਦਲਾਂਗੇ। ਇਹ ਡਬਲ ਫੁੱਟ ਨਾਲ ਸੀਨ ਨਹੀਂ ਲੱਗਦੀ, ਸਿੰਗਲ ਨਾਲ ਲਾਵਾਂਗੇ। ਬਿਲਕੁਲ ਜਮਾਂ ਨਾਲ ਕਰਕੇ ਸੀਨ ਲਾਉਣੀ ਹੈ ਸਿੰਗਲ ਫੁੱਟ ਨਾਲ। ਇਸ ਨਾਲ ਵਧੀਆ ਨਾਲ ਨਾਲ ਸੀਨ ਲੱਗ ਜਾਂਦੀ ਹੈ। ਤਾਂ ਇਹਦੇ ਵੀ ਆਪਾਂ ਨਾਲ ਨਾਲ ਹੀ ਸੀਨ ਲਾਵਾਂਗੇ ਇੱਧਰਲੇ ਪਾਸੇ ਵੀ। ਤਾਂ ਕਿ ਆਪਣੀ ਸੀਨ ਬਿਲਕੁਲ ਸਹੀ ਤੇ ਬੰਦ ਲੱਗੇ ਜਿੱਪ, ਜਮਾਂ ਇਹਦੀ ਜੜ 'ਚ ਸੀਨ ਲਾਉਣੀ ਹੈ। ਹੁਣ ਆਪਾਂ ਇਹਨੂੰ ਜਿੱਪ ਨੂੰ ਸਿੱਧਾ ਕਰਾਂਗੇ। ਇਸ ਤਰ੍ਹਾਂ। ਹਾਂਜੀ, ਆ ਦੇਖੋ ਆਪਣੀ ਜਿੱਪ ਲੱਗ ਗਈ ਹੈ। ਤਾਂ ਆਪਾਂ ਇਹ ਤੁਹਾਨੂੰ ਹੁਣ ਲਾ ਕੇ ਦਿਖਾਉਣੀ ਆ।
ਬਿਲਕੁਲ ਵੀ ਦਿਖਾਈ ਨਹੀਂ ਦਿੰਦੀ zip. ਮੈਂ ਥੋੜ੍ਹਾ ਜਿਹਾ ਵੱਖਰਾ ਕਲਰ ਇੱਥੇ ਵਰਤਿਆ ਸੀ zip ਦਾ, ਤਾਂ ਕਿ ਆਪਾਂ ਨੂੰ ਪਤਾ ਲੱਗ ਜੇ। ਤਾਂ ਕਿੰਨੀ ਫਿਨਿਸ਼ਿੰਗ ਦੇ ਨਾਲ zip ਲੱਗੀ ਹੋਈ ਆ। ਇਹਦੇ ਫੋਰ ਸਾਈਡ ਸਾਰੇ ਜਿਹੜੇ ਅੰਦਰ ਬਾਹਰ ਹੈਗੀ ਆ, ਤਰਪਾਈ ਹੋ ਜੂਗੀ। ਤਾਂ ਬਹੁਤ ਸੋਹਣੀ zip ਲੱਗੀ ਆ। ਇਸ ਤਰ੍ਹਾਂ ਇਹ ਗੁੰਮ zip ਲੱਗ ਸਕਦੀ ਹੈ। ਜੇ ਆਪਾਂ ਇਹ ਵੀਡੀਓ ਨੂੰ ਸਾਰੀ ਦੇਖ ਕੇ ਚੰਗੀ ਤਰ੍ਹਾਂ ਤੁਸੀਂ zip ਲਾ ਸਕਦੇ ਹੋ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਕਿਸ ਟੌਪਿਕ ਤੇ ਆਪਾਂ ਵੀਡੀਓ ਹੋਰ ਬਣਾਈਏ, ਕਮੈਂਟ ਕਰਕੇ ਦੱਸਿਆ ਕਰੋ ਜੀ। Thank you ਜੀ।